ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਕੱਪੜੇ ਦੀ ਵੀਡੀਓ ਲੈ ਕੇ ਆਏ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜਿਹੜਾ ਆਪਣੇ ਸ਼ਾਪ ਤੇ ਕੱਪੜਾ ਆਇਆ ਹਨਾ, ਕਿਉਂਕਿ ਸੇਲ ਹੁੰਦਾ ਰਹਿੰਦਾ ਜੀ, ਕੱਪੜਾ ਆਉਂਦਾ ਰਹਿੰਦਾ, ਸੇਲ ਹੁੰਦਾ ਰਹਿੰਦਾ। ਹੁਣ ਅਸੀਂ ਕਾਫੀ ਟਾਈਮ ਹੋ ਗਿਆ ਕੋਈ ਵੀਡੀਓ ਨਹੀਂ ਤੀ ਦਿੱਤੀ। ਬਹੁਤ ਜ਼ਿਆਦਾ ਭੈਣਾਂ ਦੇ ਮੈਸੇਜ ਆ ਰਹੇ ਤੇ ਕਿ ਸੂਟਾਂ ਦੀ ਵੀਡੀਓ ਦਿਓ, ਕਿਉਂਕਿ ਜੀ ਬੁਟੀਕ ਤੇ ਬਹੁਤ ਜ਼ਿਆਦਾ ਬਿਜੀ ਸੀਗੇ, ਬਹੁਤ ਜ਼ਿਆਦਾ ਸਿਲਾਈ, ਕਿਉਂਕਿ ਕਾਟਨ ਦੇ ਹਨਾ ਸਮਰ ਸੀਜ਼ਨ ਚੱਲ ਰਿਹਾ, ਉਹਦੇ ਸਟਾਰਟਿੰਗ 'ਚ ਪਤਾ ਹੀ ਹੈ ਕਿ ਕੱਪੜਿਆਂ ਦੀ ਸਿਲਾਈ ਦਾ ਬਹੁਤ ਜ਼ਿਆਦਾ ਜ਼ੋਰ ਹੁੰਦਾ ਆ ਹਨਾ। ਗਰਮੀਆਂ ਕਰਕੇ ਸਾਰੇ ਨਵੇਂ ਨਵੇਂ ਕੱਪੜੇ ਕਾਟਨ ਦੇ ਜਿੱਦਾਂ ਹਨਾ ਸੀਜ਼ਨ ਦੇ ਹਿਸਾਬ ਨਾਲ ਬਣਵਾ ਰਹੇ ਨੇ, ਤੇ ਉਹਦੇ ਕਰਕੇ ਆਪਣੇ ਕੱਪੜਾ ਕੱਪੜੇ ਦੀ ਵੀਡੀਓ ਪਾਈ ਨਹੀਂ ਸੀਗੀ। ਕੱਪੜਾ ਆਪਣੇ ਕੋਲੇ ਹਰ ਇੱਕ ਹਫਤੇ ਆਉਂਦਾ ਜੀ, ਸ਼ਾਪ ਤੇ ਕੱਪੜਾ ਆਉਂਦਾ ਰਹਿੰਦਾ, ਸੇਲ ਹੁੰਦਾ ਰਹਿੰਦਾ। ਹੁਣ ਜਿਹੜੀ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਵੀਡੀਓ, ਥੋੜੇ ਥੋੜੇ ਜਿਹੇ ਕੱਪੜੇ ਸ਼ੇਅਰ ਕਰਾਂਗੇ, ਕਿਉਂਕਿ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ। ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰੀ ਧਿਆਨ ਨਾਲ ਦੇਖਿਆ ਕਰੋ। ਅਸੀਂ ਜਿਹੜੇ ਹੈਗੇ ਸਾਰੇ ਨਾਲ ਦੀ ਨਾਲ ਰੇਟ ਵੀ ਦੱਸਦੇ ਹਾਂ, ਰੇਟ ਸੁਣਿਆ ਕਰੋ, ਫਿਰ ਮੈਸੇਜ ਕਰਦੇ ਹੋ ਹਨਾ ਕਿ ਪ੍ਰਾਈਸ ਕੀ ਹੈ। ਤੇ ਇਹਦੇ ਉੱਤੇ ਅਸੀਂ ਨੰਬਰ ਵੀ ਦੇਵਾਂਗੇ, ਅਸੀਂ ਨੰਬਰ ਦੇਵਾਂਗੇ, ਜੇ ਤੁਸੀਂ ਕੋਈ ਕੱਪੜਾ ਮੰਗਵਾਉਣਾ ਚਾਹੁੰਦੇ ਹੋ ਮੰਗਵਾ ਸਕਦੇ ਹੋ, ਜਿੱਥੇ ਮਰਜ਼ੀ ਤੁਸੀਂ ਹੈਗੇ ਹੋ ਅਸੀਂ ਕੋਰੀਅਰ ਕਰ ਦਾਂਗੇ ਤੁਹਾਨੂੰ। ਦੇਖੋ ਜੀ, ਇਹ ਵਾਲੇ ਕਾਟਨ ਦੇ ਸੂਟ ਨੇ, ਇਹ ਜਿੱਦਾਂ ਹਲਕੇ ਫੁਲਕੇ ਸੂਟ ਹੁੰਦੇ ਆ। ਇਹ ਤਿੰਨ ਸੌ ਦਾ ਸੂਟ ਹੈਗਾ, ਇਹਦਾ ਕਲਰ ਇੱਕ ਆ ਹੈਗਾ। ਇਹ ਦੇਖੋ, ਇਹ ਹਰਾ ਜਿਹਾ ਕਲਰ ਹੈਗਾ, ਮਹਿੰਦੀ ਜਿਹਾ ਕਹਿ ਦਈਏ, ਮਹਿੰਦੀ ਤੋਂ ਥੋੜਾ ਜਿਹਾ ਡਾਰਕ। ਇਹ ਵਾਲਾ ਜਿਹੜਾ ਹੈਗਾ ਸਰੋਂ ਫੁੱਲਾ, ਜਿਵੇਂ ਆਪਾਂ ਲੱਡੂ ਪੀਲਾ ਕਹਿ ਦਈਏ ਹਨਾ, ਇਹ ਉਹ ਵਾਲਾ ਕਲਰ ਹੈ। ਇਹਦੇ ਦੋ ਕਲਰ ਨੇ। ਜਿਹੜਾ ਬਹੁਤ ਜ਼ਿਆਦਾ ਹੌਲਾ ਕੱਪੜਾ ਹੈਗਾ ਜੀ, ਇਹ ਤਿੰਨ ਸੌ ਦਾ ਸੂਟ ਹੈ ਜੀ। ਆਹ ਦੇਖੋ, ਇਹ ਸੂਟ ਹੈਗਾ ਜੀ ਮੈਚਿੰਗ, ਦੇਖੋ, ਕਿਉਂਕਿ ਇਹਨਾਂ ਦੀ ਗਾਰੰਟੀ ਵਗੈਰਾ ਕੋਈ ਨਹੀਂ ਹੁੰਦੀ ਸਾਡੀ। ਜਿਵੇਂ ਹਨਾ ਭੈਣਾਂ ਹੁਣ ਹੌਲੇ ਜਿਹੇ ਸੂਟ ਮੰਗਦੀਆਂ ਸੀਗੀਆਂ ਸਸਤੇ, ਇਹਨਾਂ ਦੀ ਕੋਈ ਗਾਰੰਟੀ ਵਗੈਰਾ ਨਹੀਂ ਹੁੰਦੀ ਸਾਡੀ ਹਨਾ, ਤੇ ਬਾਅਦ ਚੋਂ ਕਹੋ ਖਰਾਬ ਹੋ ਗਿਆ ਜੀ, ਇਹ ਹੋ ਗਿਆ। ਵੈਸੇ ਤਾਂ ਹੁੰਦੇ ਨਹੀਂ ਖਰਾਬ, ਬਾਕੀ ਆਪਾਂ ਗਾਰੰਟੀ ਨਹੀਂ ਲੈਂਦੇ ਕਿਉਂਕਿ ਸਸਤਾ ਕੱਪੜਾ ਹੈ ਹਨਾ। ਇੱਕ ਆਪਣੇ ਕੋਲ ਇਹ ਵਾਲਾ ਇਹ ਵਾਲਾ ਹੈਗਾ ਜੀ। ਇਹ ਇਹਦੇ ਡਿਜ਼ਾਈਨ ਕਲਰ ਤੁਹਾਨੂੰ ਹੋਰ ਵੀ ਮਿਲ ਜਾਣਗੇ ਇਹਨਾਂ 'ਚ ਰੰਗ, ਜਿਵੇਂ ਮਤਲਬ ਕਿ ਇਹਨਾਂ ਨਾਲ ਦੇ ਤੁਹਾਨੂੰ ਸੂਟ ਮਿਲ ਜਾਣਗੇ ਕਈ ਕਈ, ਜਿੰਨੇ ਕੁ ਆਪਣੇ ਕੋਲੇ ਆਏ ਆ। ਉਸ ਤੋਂ ਬਾਅਦ ਆਪਣੇ ਕੋਲੇ ਆਏ ਨੇ ਜੀ ਟਾਈ ਡਾਈ ਦੇ। ਇਹ ਦੇਖੋ, ਇੱਕ ਆਪਾਂ ਖੋਲ ਕੇ ਵੀ ਦਿਖਾਵਾਂਗੇ ਤੁਹਾਨੂੰ ਸੂਟ। ਇਹ ਆਪਣੇ ਕੋਲੇ ਥੋੜੇ ਜਿਹੇ ਕਲਰ ਆਏ ਨੇ, ਇਹੀ ਕਲਰ ਆਏ ਨੇ ਸਾਡੇ ਕੋਲੇ ਜਿਹੜੇ ਹੈਗੇ, ਕਿਉਂਕਿ ਇਹ ਸੂਟਾਂ ਦੀ ਬਹੁਤ ਜ਼ਿਆਦਾ ਮੰਗ ਹੈਗੀ। ਆ ਦੇਖੋ, ਇਹ ਵਾਲਾ ਹੈਗਾ ਕਮੀਜ਼ ਜੀ, ਇਹ ਟਾਈ ਡਾਈ ਦਾ ਕਮੀਜ਼ ਹੈਗਾ, ਇਹ ਸਲਵਾਰ ਹੈਗੀ ਕੱਲੇ ਡੋਟ ਵਾਲੀ, ਤੇ ਇਹ ਵਾਲਾ ਇਹਦਾ ਹੈਗਾ ਜੀ ਦੁਪੱਟਾ। ਦੁਪੱਟਾ ਦਿਖਾਉਣੇ ਆਪਾਂ ਤੁਹਾਨੂੰ, ਟਾਈ ਡਾਈ ਦਾ ਹੀ ਦੁਪੱਟਾ ਹੋਊਗਾ।
ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹਦਾ ਦੁਪੱਟਾ ਬਣਿਆ ਹੋਇਆ ਜੀ। ਇਸ ਤਰ੍ਹਾਂ ਜਿਹੜਾ ਹੈਗਾ ਇਹਨਾਂ ਦਾ ਦੁਪੱਟਾ ਤਿਆਰ ਹੋਇਆ ਹੈ ਟਾਈ ਡਾਈ ਦਾ ਹੀ। ਇਹ ਵਾਲਾ ਸੂਟ ਦਵਾਂਗੇ ਜੀ ਤੁਹਾਨੂੰ ਪੰਜ ਸੌ ਦਾ, ਪੰਜ ਸੌ ਦਾ ਸੂਟ ਹੈ ਜੀ ਇਹ। ਇਹ ਤੁਸੀਂ ਜਿਹੜੇ ਮਰਜ਼ੀ ਇਹ ਵੀ ਸਾਡੇ ਤੋਂ ਲੈ ਸਕਦੇ ਹੋ। ਇਹਨਾਂ ਦੀ ਸਵਾ ਦੋ ਦੋ ਕੱਟ ਆਉਂਦੀ ਹੈ ਜੀ। ਬਾਅਦ ਚੋਂ ਨਾ ਹਨਾ ਕਈ ਵਾਰੀ ਕੋਈ ਵਿੱਚ ਭੈਣਾਂ ਕਹਿ ਦਿੰਦੀਆਂ ਨੇ ਸਾਡੇ ਬਣਦੇ ਨਹੀਂ, ਜਿਨ੍ਹਾਂ ਦੀ ਹਾਈਟ ਠੀਕ ਜੀ ਆ ਉਹਨਾਂ ਦਾ ਸੂਟ ਜਿਹੜਾ ਹੈਗਾ ਆਰਾਮ ਨਾਲ ਬਣੇਗਾ। ਜਿੱਦਾਂ ਸਲਵਾਰਾਂ ਸਟੇਟ ਹੀ ਪਾਉਂਦੇ ਆ ਅੱਜ ਕੱਲ੍ਹ ਹਨਾ, ਬਹੁਤ ਵਧੀਆ ਸੂਟ ਬਣ ਜਾਂਦਾ। ਬਾਕੀ ਜੇ ਕਿਸੇ ਨੇ ਲੰਬੇ ਨੇ ਵੀ ਬਣਾਉਣਾ, ਜਿਵੇਂ ਹੁਣ ਜੁਆਇੰਟ ਲੈਸ ਪਾਉਂਦੇ ਆ ਹਨਾ, ਕੱਟ ਕੇ ਲੈਸ ਪਾਉਂਦੇ ਆ, ਉਹਦੇ ਨਾਲ ਵੀ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋ ਜਾਂਦਾ, ਲੈਂਥ ਵਧਾ ਵੀ ਸਕਦੇ ਆ। ਬਾਕੀ ਜਿਨ੍ਹਾਂ ਨੇ ਸਿੰਪਲ ਬਣਾਉਣਾ, ਜਿਹਦੀ ਹਾਈਟ ਠੀਕ ਜੀ, ਉਹਨਾਂ ਦਾ ਬਣ ਜਾਂਦਾ, ਸਵਾ ਦੋ ਦੋ ਦੀ ਕੱਟ ਆਉਂਦੀ ਹੈ ਜੀ। ਕਿਉਂਕਿ ਆਪਾਂ ਕੋਈ ਵੀ ਧੋਖਾ ਧੜੀ 'ਚ ਰਹਿ ਕੇ ਆਪਾਂ ਕਿਸੇ ਨੂੰ ਕੱਪੜਾ ਸੇਲ ਨਹੀਂ ਕਰਦੇ, ਜਿਹੜੇ ਜਿਹਦੀ ਕੱਟ ਆਉਂਦੀ ਹੈ, ਜਿੰਨੀ ਆਉਂਦੀ ਹੈ ਉਨੀ ਦੱਸਾਂਗੇ। ਇਹ ਦੇਖੋ ਜੀ, ਇੱਕ ਵਾਲੇ ਆਪਣੇ ਕੋਲੇ ਇਹ ਵਾਲੇ ਸੂਟ ਨੇ। ਵੈਸੇ ਆਪਣੇ ਕੋਲੇ ਪਿਓਰ ਦੁਪੱਟਾ, ਕਾਟਨ ਦੁਪੱਟਾ ਸੂਟ ਬਹੁਤ ਹੁੰਦੇ ਆ, ਤੇ ਅਸੀਂ ਉੱਤੇ ਸਕਰੀਨ ਦੇ ਉੱਪਰ ਨੰਬਰ ਦੇਵਾਂਗੇ ਹਨਾ, ਤਾਂ ਕਰ ਸਕਦੇ ਹੋ, ਕਿਉਂਕਿ ਰੇਟ ਆਪਾਂ ਨਾਲ ਦੀ ਨਾਲ ਦੱਸਤਾ, ਰੇਟ ਨਾ ਪੁੱਛਿਓ ਦੁਬਾਰਾ ਦੁਬਾਰਾ। ਤੇ ਜੇ ਕਿਸੇ ਨੇ ਲੈਣਾ ਹੈ ਪਲੀਜ਼ ਉਹੀ ਮੈਸੇਜ ਕਰਿਓ। ਦੇਖੋ, ਇਹ ਕਾਟਨ ਦੇ ਸੂਟ ਹੈਗੇ ਆ, ਉੱਪਰ ਜਿਹੜਾ ਹੈਗਾ ਗੋਲਡਨ ਆਰੀ ਦਾ ਵਰਕ ਹੋਇਆ ਹੋਇਆ। ਦੇਖੋ, ਇਹ ਗਲੇ ਤੇ ਹੋਇਆ ਹੋਇਆ ਜਿੱਦਾਂ ਇਹ ਆ ਦੇਖੋ, ਫੁੱਲਾਂ ਨੂੰ ਜਿਹੜਾ ਥੋੜਾ ਜਿਹਾ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਨਾਲ, ਆਰੀ ਵਰਕ ਹੋਇਆ ਹੋਇਆ। ਇਹਦੇ ਵਿੱਚ ਪਲੇਨ ਜਿਹੜੀ ਹੈਗੀ ਸਲਵਾਰ ਹੈ। ਇਹ ਕਾਰਬਨ ਕਲਰ ਦਾ ਸੂਟ ਹੈਗਾ ਜੀ, ਡਾਰਕ ਗ੍ਰੇ ਜਿਵੇਂ ਆਪਾਂ ਕਹਿ ਦਈਏ। ਇਹ ਵਾਲਾ ਕਾਟਨ ਦਾ ਹੀ ਦੁਪੱਟਾ ਇਹਦੇ ਵਿੱਚ। ਇਹਦੀ ਰੇਂਜ ਰਹੂਗੀ ਜੀ ਸਾਢੇ ਸੱਤ ਸੌ ਰੁਪਈਆ। ਆ ਦੇਖੋ, ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਸੂਟ ਹੈਗਾ ਆ। ਆ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ, ਕਾਟਨ ਦੇ ਸੂਟ ਹੈਗੇ ਆ ਜੀ। ਸਾਢੇ ਸੱਤ ਸੌ ਰੁਪਏ ਜਿਹੜਾ ਇਹਦਾ ਰੇਟ ਹੈਗਾ ਜੀ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈਗਾ, ਵਾਈਨ ਕਲਰ ਹੈ ਜੀ। ਇਹਦੇ ਕਲਰ ਹੈਗੇ ਆ ਦੋ। ਉਸ ਤੋਂ ਬਾਅਦ ਸਾਡੇ ਕੋਲੇ ਜਿਹੜੇ ਹੈਗੇ ਸਿੰਪਲ ਕੈਮਰਿਕ ਕਾਟਨ ਦੇ ਸੂਟ ਵੀ ਮਿਲ ਜਾਂਦੇ ਨੇ ਹਨਾ, ਤਿੰਨ ਸੌ ਤੋਂ ਸਟਾਰਟ ਹੋ ਕੇ, ਢਾਈ ਤਿੰਨ ਸੌ ਤੋਂ ਸਟਾਰਟ ਹੋ ਕੇ ਬਰੋਸਾ ਮਿਲ ਜਾਂਦਾ ਤੁਹਾਨੂੰ ਸਾਡੇ ਕੋਲੇ ਢਾਈ ਸੌ ਦਾ ਜੀ। ਆ ਦੇਖੋ, ਇਹ ਜਿਹੜਾ ਵਧੀਆ ਵਾਲਾ ਹੈਗਾ ਜੀ, ਇਹ ਬਹੁਤ ਵਧੀਆ ਵਾਲੀ ਕਾਟਨ ਹੈਗੀ, ਬਹੁਤ ਹੀ ਜ਼ਿਆਦਾ ਵਧੀਆ ਕਾਟਨ ਹੈਗੀ ਆ। ਇਹ ਵਾਲੇ ਮੈਚਿੰਗ ਸੂਟ ਹੈਗੇ ਆ। ਆ ਦੇਖੋ, ਦੇਖੋ ਜਿੱਦਾਂ ਕਿ ਇਹਨਾਂ ਦੀ ਸੌ ਪਰਸੈਂਟ ਦੇਖੋ ਕੈਮਰਿਕ ਪਿਓਰ ਕਾਟਨ। ਆ ਦੇਖੋ, ਇਹਨਾਂ ਦੇ ਜਿੱਦਾਂ ਮੋਹਰਾਂ ਵਗੈਰਾ ਲੱਗੀਆਂ ਹੁੰਦੀਆਂ ਨੇ। ਇਹ ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈ, ਉਹਦੀ ਕਦੇ ਖਰਾਬ ਨਹੀਂ ਹੋਊਗਾ। ਇਹ ਜਿਹੜੇ ਹੈਗੇ ਨੇ, ਇਹ ਸਾਡੇ ਕੋਲੇ ਮੈਚਿੰਗ ਵੀ ਮਿਲ ਜਾਣਗੇ ਤੁਹਾਨੂੰ, ਆਲ ਓਵਰ ਵੀ ਮਿਲ ਜਾਣਗੇ। ਜੇ ਤੁਸੀਂ ਸਾਡੀ ਸ਼ਾਪ ਤੇ ਆ ਕੇ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਸਾਢੇ ਛੇ ਸੌ ਤੋਂ ਸ਼ੁਰੂ ਹੋ ਕੇ ਇਹ ਸਾਢੇ ਛੇ ਸੌ, ਸਾਢੇ ਸਾਢੇ ਛੇ ਸੌ, ਸੱਤ ਸੌ, ਸਾਢੇ ਸੱਤ ਸੌ ਦੀ ਰੇਂਜ 'ਚ ਇਹ ਵਾਲੇ ਸੂਟ ਤੁਹਾਨੂੰ ਸਾਡੇ ਕੋਲੋਂ ਮਿਲਣਗੇ। ਬਾਕੀ ਆਪਣੇ ਕੋਲੇ ਆਏ ਨੇ ਜੀ ਦੁਪੱਟੇ। ਬਾਕੀ ਆਪਣੇ ਕੋਲੇ ਜਿਹੜੇ ਕਾਟਨ ਦੇ, ਲੀਲਣ ਦੇ ਸਾਰੇ ਦੁਪੱਟੇ ਹੁੰਦੇ ਆ। ਇਹ ਦੁਪੱਟੇ ਜਿਹੜੀ ਨਵੀਂ ਨਵੀਂ ਚੀਜ਼ ਆਈ ਹੈ ਉਹੀ ਦਿਖਾਵਾਂਗੇ। ਇਹ ਆਪਣੇ ਕੋਲੇ ਚਿੱਟੇ ਦੁਪੱਟੇ ਆਏ ਨੇ, ਦੇਖੋ ਚੈੱਕ ਵਾਲੇ ਦੁਪੱਟੇ ਨੇ। ਦੇਖੋ, ਦਿਖਦਾ ਹੋਊ ਤੁਹਾਨੂੰ, ਚੈੱਕ ਵਾਲੇ ਦੁਪੱਟੇ ਨੇ, ਪੂਰੇ ਫੁੱਲ ਸਾਈਜ਼ ਦੇ ਜਿਹੜੇ ਹੈਗੇ ਦੁਪੱਟੇ ਆ। ਇਹ ਆਪਣੇ ਕੋਲੇ ਕਾਫੀ ਜ਼ਿਆਦਾ ਆਏ ਆ। ਇਹਨਾਂ ਨੂੰ ਦੇਖੋ ਤੁਸੀਂ ਡਾਈ ਵੀ ਕਰਵਾ ਕਰਵਾ ਸਕਦੇ ਹੋ, ਇਹਨਾਂ ਨੂੰ ਤੁਸੀਂ ਡਾਈ ਵੀ ਕਰਵਾ ਸਕਦੇ ਹੋ। ਜਿੱਦਾਂ ਮਰਜ਼ੀ ਕਾਟਨ ਦੇ ਸੂਟਾਂ ਨਾਲ ਤੁਸੀਂ ਇਹਨਾਂ ਨੂੰ ਡਾਈ ਕਰਵਾ ਕੇ ਲੈ ਸਕਦੇ ਹੋ ਜੀ। ਇਹ ਆਪਣੇ ਕੋਲੇ ਕਾਟਨ ਦੇ ਹੁੰਦੇ ਆ। ਤੇ ਇੱਕ ਆਪਣੇ ਕੋਲੇ ਆਇਆ ਜੀ ਇਹ ਇਹ ਵਾਲਾ ਕੋਟਾ ਡੋਰੀ ਆ। ਇਹ ਆਪਣੇ ਕਾਫੀ ਜਿਹੜਾ ਹੈਗਾ ਥਾਣ ਹੀ ਮੰਗਵਾਉਣੇ ਹੁੰਦੇ ਆ ਜੀ ਅਸੀਂ। ਆਹ ਦੇਖੋ, ਇਹਦੇ ਵਿੱਚੋਂ ਕਾਫੀ ਦੁਪੱਟੇ ਮੈਂ ਕੱਟ ਤੇ। ਇਹ ਚਾਲੀ ਮੀਟਰ ਦਾ ਥਾਣ ਹੁੰਦਾ, ਅਸੀਂ ਥਾਣ ਹੀ ਮੰਗਵਾਉਣੇ ਹੁੰਦੇ ਆ, ਕਿਉਂਕਿ ਥਾਣ ਦੇ ਵਿੱਚੋਂ ਐ ਸੌਖਾ ਪੈ ਜਾਂਦਾ ਜੀ। ਕਿਸੇ ਨੇ ਦੋ ਮੀਟਰ ਦਾ ਦੁਪੱਟਾ ਕਟ ਸੌਰੀ ਕਿਸੇ ਨੇ ਸਵਾ ਦੋ ਦਾ ਦੁਪੱਟਾ ਕਟਵਾਉਣਾ, ਕਿਸੇ ਨੇ ਢਾਈ ਦਾ ਕਟਵਾਉਣਾ ਜੀ, ਹਨਾ? ਜਿਹਨੇ ਜਿਹਨੂੰ ਜਿੰਨੇ ਦਾ ਚਾਹੀਦਾ ਉਨਾ ਹੀ ਕੱਟ ਕੇ ਦੇ ਦਿੰਦੇ ਆ। ਦੇਖੋ, ਪਿਓਰ ਵਾਲਾ ਕੋਟਾ ਡੋਰੀ ਹੈ, ਪਿਓਰ ਬਿਲਕੁਲ। ਦੇਖੋ, ਜਿਵੇਂ ਇਕੱਠਾ ਕਰ ਲਓ ਇਹਨੂੰ, ਇੰਨਾ ਇੰਨਾ ਕੁ ਵਧੀਆ ਕੋਟਾ ਡੋਰੀਆ ਹੈਗਾ। ਇਹ ਨਹੀਂ ਹੈਗਾ ਵੀ ਫੁੱਲਿਆ ਫੁੱਲਿਆ ਰਹਿੰਦਾ, ਇਹ ਬਿਲਕੁਲ ਜਿਹੜਾ ਹੈਗਾ ਨਾਲ ਲੱਗ ਜਾਂਦਾ। ਇਹ ਜਿਹੜਾ ਦੁਪੱਟਾ ਬਹੁਤ ਵਧੀਆ ਜੀ। ਆ ਦੇਖੋ, ਮੇਰੇ ਤੇ ਲੈਤਾ ਹੋਇਆ ਬਿਲਕੁਲ ਜਿਹੜਾ ਹੈਗਾ, ਮੇਰੇ ਮੇਰਾ ਕਈ ਵਾਰੀ ਧੋਤਾ ਹੋਇਆ ਦੁਪੱਟਾ, ਵਾਸ਼ ਕੀਤਾ ਹੋਇਆ, ਬਹੁਤ ਜ਼ਿਆਦਾ ਵਧੀਆ ਪੋਲਾ ਪੋਲਾ ਰਹਿੰਦਾ ਹੈਗਾ। ਇਹ ਦੁਪੱਟਾ ਜੇ ਤੁਸੀਂ ਸਵਾ ਦੋ ਮੀਟਰ ਦਾ ਲੈਂਦੇ ਹੋ ਜੀ ਤਾਂ ਤਾਂ ਦੋ ਸੌ ਦਾ ਦਵਾਂਗੇ, ਜੇ ਢਾਈ ਮੀਟਰ ਦਾ ਲੈਂਦੇ ਹੋ ਤਾਂ ਦੋ ਸੌ ਤੀਹ ਰੁਪਏ ਦਾ। ਪੂਰਾ ਓਰੀਜਨਲ ਜਿਹੜਾ ਹੈਗਾ ਦੁਪੱਟਾ ਹੈ ਜੀ, ਪੂਰੇ ਫੁੱਲ ਸਾਈਜ਼ ਦਾ, ਪੂਰਾ ਜਿਹੜਾ ਪਣਾ ਵੀ ਪੂਰਾ ਜ਼ਿਆਦਾ ਚੌੜਾ ਹੈਗਾ, ਦੁਪੱਟਾ ਪੂਰਾ ਜ਼ਿਆਦਾ ਵਧੀਆ ਹੈਗਾ ਆ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਡਾਈ ਕਰਵਾਓ, ਚਾਹੇ ਦੋ ਮੀਟਰ ਦਾ ਕਟਵਾਓ, ਚਾਹੇ ਤੁਸੀਂ ਢਾਈ ਮੀਟਰ ਦਾ ਕਰਵਾਓ। ਜੇ ਤੁਸੀਂ ਸੂਟ ਇਕੱਲੇ ਦੁਪੱਟੇ ਨਹੀਂ ਆਉਣੇ ਜੀ, ਜਾਂ ਤਾਂ ਚਾਰ ਪੰਜ ਦੁਪੱਟਿਆਂ ਦਾ ਤੁਸੀਂ ਆਰਡਰ ਕਰਿਓ ਸਾਨੂੰ, ਹਨਾ? ਇੱਕ ਦੁਪੱਟਾ ਨਹੀਂ ਆਉਣਾ, ਜਾਂ ਕਿਸੇ ਸੂਟ ਦੇ ਨਾਲ ਕਰਿਓ ਤੁਸੀਂ ਸਾਡੇ ਤੇ, ਅਸੀਂ ਤੁਹਾਨੂੰ ਕੋਰੀਅਰ ਕਰਵਾ ਦਾਂਗੇ। ਤੁਸੀਂ ਜਿਹੜਾ ਹੈਗਾ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਅਸੀਂ ਦੇਵਾਂਗੇ ਤੁਹਾਨੂੰ ਆਪਣਾ। ਆ ਦੇਖੋ, ਜਿਵੇਂ ਇਹ ਕਟਿੰਗ ਕਰਕੇ ਰੱਖੇ ਹੋਏ ਆ ਵੀ ਮਤਲਬ ਕਿ ਇੱਕ ਦੋ ਦੋ ਤਾਂ ਮੈਂ ਕੱਟ ਕੇ ਰੱਖਦੀ ਆ, ਕਈ ਵਾਰੀ ਕੋਈ ਐਟ ਏ ਟਾਈਮ ਆ ਜਾਂਦਾ ਹੈ ਨਾ ਗਾਹਕ। ਬਾਕੀ ਆਪਣੇ ਕੋਲ ਕੁੜਤੇ ਪਜਾਮੇ ਹੁੰਦੇ ਆ ਜੀ। ਦੇਖੋ, ਲੈਂਪਾਂ ਦੇ ਲੈਂਪ ਆਪਣੇ ਕੋਲੇ ਕੁੜਤੇ ਪਜਾਮੇ ਹੁੰਦੇ ਨੇ, ਬਹੁਤ ਹੀ ਜ਼ਿਆਦਾ ਸੇਲ ਹੋ ਰਹੇ ਨੇ। ਇਹ ਕੁੜਤੇ ਪਜਾਮੇ ਅਸੀਂ ਤੀਜੀ ਵਾਰ ਮੰਗਵਾ ਰਹੇ ਹਾਂ। ਕਲਰ ਜਿਹੜੇ ਹੈਗੇ ਇਹਨਾਂ ਦੇ ਸਾਰੇ ਆਉਂਦੇ ਆ ਜੀ, ਅਲੱਗ-ਅਲੱਗ ਕਲਰ ਆਉਂਦੇ ਆ। ਸਾਡੇ ਕੋਲੇ ਦੋ ਸੌ ਤੋਂ ਸਟਾਰਟ ਹੋ ਕੇ ਕੁੜਤਾ ਪਜਾਮਾ ਦੋ ਸੌ ਦਾ ਵੀ ਲੈ ਸਕਦੇ। ਦੇਖੋ, ਜਿਵੇਂ ਢਾਈ ਸੌ ਦਾ ਕੁੜਤਾ ਪਜਾਮੇ, ਬਹੁਤ ਵਧੀਆ ਕੁੜਤਾ ਪਜਾਮੇ ਘਰੇ ਪਾਉਣ ਵਾਲਾ ਢਾਈ ਸੌ ਦਾ, ਤਿੰਨ ਸੌ ਦਾ। ਘਰੇ ਪਾਉਣ ਵਾਲੇ ਤੁਸੀਂ ਤਿੰਨ ਸੌ ਤੱਕ ਸਾਡੇ ਕੋਲੋਂ ਚਿੱਟਾ ਵੀ ਲੈ ਸਕਦੇ ਹੋ, ਤਿੰਨ ਸੌ ਤੱਕ ਖਰੀਦ ਸਕਦੇ ਹੋ। ਸਾਡੇ ਕੋਲੇ ਦੋ ਸੌ ਦਾ ਵੀ ਹੁੰਦਾ, ਢਾਈ ਸੌ ਦਾ ਵੀ ਹੁੰਦਾ, ਤਿੰਨ ਸੌ ਦਾ ਵੀ ਹੁੰਦਾ ਜੀ। ਤੁਸੀਂ ਜਿਹੜਾ ਮਰਜ਼ੀ ਕੁੜਤਾ ਪਜਾਮਾ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹ ਤਿੰਨ ਸੌ ਦਾ, ਇਹ ਪੂਰਾ ਵਧੀਆ ਵਾਲਾ ਕੱਪੜਾ ਹੈਗਾ ਆ, ਪੂਰਾ ਵਧੀਆ, ਜਿੱਦਾਂ ਮਰਜ਼ੀ ਤੁਸੀਂ ਕੁੱਟ-ਕੁੱਟ ਹੰਢਾਓ, ਇਹਦੇ ਨਹੀਂ ਹੈਗੀ। ਇਹ ਤਿੰਨ ਸੌ ਦਾ ਕੁੜਤਾ ਪਜਾਮਾ ਜੀ। ਇਹਦੇ ਵਿੱਚ ਆਪਣੇ ਕੋਲੇ ਅਲੱਗ-ਅਲੱਗ ਥਾਣ ਨੇ, ਜਿੱਦਾਂ ਇਹ ਢਾਈ ਸੌ ਵਾਲਾ ਸੀਗਾ, ਇਹ ਵੀ ਢਾਈ ਸੌ ਵਾਲਾ, ਇਹ ਵੀ ਤਿੰਨ ਸੌ ਵਾਲਾ ਜੀ, ਇਹ ਵੀ ਤਿੰਨ ਸੌ ਵਾਲਾ ਹੈ ਨਾ। ਇਹਦੇ ਕਰਕੇ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਜਿਹੜੇ ਹੈਗੇ ਕੱਪੜੇ ਅਵੇਲੇਬਲ ਨੇ।
ਤੇ ਬਾਕੀ ਆਪਣੇ ਕੋਲੇ ਹੈਗੇ ਜੀ ਸਿਮਰ ਦੇ ਸੂਟ ਆਏ ਆ। ਆ ਦੇਖੋ, ਪਹਿਲਾਂ ਵੀ ਅਸੀਂ ਬਹੁਤ ਜ਼ਿਆਦਾ ਇਹਦੇ ਨਾਲ ਦੇ ਵਰਕ ਕਰਾ ਕੇ ਜਿਹੜੇ ਹੈਗੇ ਸੇਲ ਕਰਤੇ ਨੇ, ਬਹੁਤ ਜ਼ਿਆਦਾ ਆਪਾਂ ਨੇ ਸੇਲ ਕਰਤੇ। ਹੁਣ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਹੋਰ ਵੀ ਆਏ ਆ। ਦੇਖੋ, ਇਹ ਮੈਚਿੰਗ ਸੂਟ ਹੈਗੇ ਆ। ਆ ਦੇਖੋ, ਮੈਚਿੰਗ ਸੂਟ ਹੈ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜੇ ਆਲ ਓਵਰ ਲੈਣਾ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਦੇਖੋ, ਜੇ ਮੈਚਿੰਗ ਬਣਾਉਣਾ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ। ਆ ਦੇਖੋ ਜੀ, ਇਹ ਅਲੱਗ-ਅਲੱਗ ਹੈਗੇ, ਇਹ ਮੈਚਿੰਗ ਹੀ ਮਿਲਣਗੇ। ਇਹਨਾਂ ਦੇ ਨਾਲ ਜਿਹੜੀ ਪੀਚ ਕਲਰ ਦੀ ਸਲਵਾਰ ਹੈਗੀ। ਦੇਖੋ, ਮੈਂ ਤੁਹਾਨੂੰ ਕੱਲਾ ਕੱਲਾ ਦਿਖਾਵਾਂਗੀ, ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ। ਆ ਦੇਖੋ, ਇਹਦੇ ਨਾਲ ਇਹ ਵਾਲੀ ਜਿਹੜੀ ਹੈਗੀ ਬਾਟਮ ਲੱਗੀ ਹੋਈ ਹੈ ਤੇ ਇਹ ਦੇਖੋ, ਇਹਦੇ ਨਾਲ ਵੀ ਜਿਹੜੀ ਹੈਗੀ ਇਹ ਵਾਲੀ ਬਾਟਮ ਲੱਗੀ ਹੋਈ ਹੈ। ਇਹ ਵਾਲਾ ਮੈਚਿੰਗ ਵੀ ਲੈ ਸਕਦੇ ਹੋ ਤੁਸੀਂ। ਇਹ ਸਾਡੇ ਕੋਲੇ ਪੂਰਾ ਥਾਨ ਹੈਗਾ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਜਿਹੜਾ ਜਿਸ ਤਰ੍ਹਾਂ ਤੁਸੀਂ ਮਰਜ਼ੀ ਲੈ ਸਕਦੇ ਹੋ। ਜੇ ਤੁਸੀਂ ਮੈਚਿੰਗ ਲਓਗੇ ਤਾਂ ਸਾਢੇ ਸੱਤ ਸੌ ਦਾ ਪਏਗਾ ਜੀ, ਜੇ ਤੁਸੀਂ ਆਲ ਓਵਰ ਲਓਗੇ ਤਾਂ ਪਏਗਾ ਸਾਢੇ ਨੌ ਸੌ ਦਾ। ਜੇ ਪੂਰਾ ਆਲ ਓਵਰ ਲਓਗੇ ਸਾਢੇ ਨੌ ਸੌ ਦਾ ਪੈਂਦਾ ਜੀ। ਆ ਦੇਖੋ, ਇਹਦੇ ਕਲਰ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣੇ ਆ। ਦੇਖੋ ਕਿੰਨੀ ਪਿਆਰੀ ਮੈਚਿੰਗ ਹੈ। ਦੇਖੋ, ਬਹੁਤ ਜ਼ਿਆਦਾ ਸੋਹਣਾ ਕਲਰ ਲੱਗਦਾ, ਚੈਰੀ ਜਿਹਾ ਕਲਰ ਥੋੜਾ ਜਿਹਾ, ਨਾ ਤਾਂ ਇਹ ਮਹਿਰੂਨ ਹੈ ਨਾ ਰੈੱਡ ਹੈ। ਦੇਖੋ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣੀ ਮੈਚਿੰਗ ਹੈ। ਇਹ ਤੁਸੀਂ ਕੱਲਾ ਕੱਲਾ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ। ਇਹਨਾਂ ਦਾ ਰੇਟ ਜਿਹੜਾ ਹੈਗਾ ਦੱਸਿਆ ਤੁਹਾਨੂੰ ਇਹੀ ਰਹੂਗਾ ਜੀ। ਜਿਹੜਾ ਜਿਹੜਾ ਆਪਣੇ ਕੋਲੇ ਕੱਪੜਾ ਆਇਆ ਦੀ ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕੀਤੀ ਹੈ ਹਨਾ। ਜਿੱਦਾਂ ਕਿ ਤੁਸੀਂ ਸਾਡੇ ਤੋਂ ਆਨਲਾਈਨ ਵੀ ਮੰਗਵਾ ਸਕਦੇ ਹੋ ਹਨਾ, ਤੇ ਤੁਸੀਂ ਸਾਨੂੰ ਅਸੀਂ ਤੁਸੀਂ ਸਾਨੂੰ ਮੈਸੇਜ ਕਰਦੇ ਹੋ, ਅਸੀਂ ਤੁਹਾਨੂੰ ਕੋਰੀਅਰ ਕਰਵਾ ਦਾਂਗੇ ਹਨਾ। ਜਿੱਥੇ ਤੁਸੀਂ ਕੋਰੀਅਰ ਕਹਿੰਦੇ ਹੋ, ਅਸੀਂ ਸਾਡੇ ਹਰ ਇੱਕ ਜਗ੍ਹਾ ਤੇ ਜਿਹੜੇ ਹੈਗੇ ਕੋਰੀਅਰ ਪਹੁੰਚਦੇ ਆ, ਜਾਂਦੇ ਆ। ਤੇ ਸਾਡੀ ਇੰਸਟਾਗ੍ਰਾਮ I D ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ I D ਹੈਗੀ ਹੈ ਜੀ। ਜੇ ਤੁਸੀਂ ਸਾਡੀ ਸ਼ੋਪ ਤੇ ਆ ਕੇ ਕੱਪੜਾ ਖਰੀਦਣਾ ਚਾਹੁੰਦੇ ਹੋ ਹਨਾ, ਤਾਂ ਸਾਡਾ ਧੂਰੀ ਤੇ ਸ਼ੇਰਪੁਰ ਦੇ ਵਿੱਚ ਜੇ ਪਿੰਡ ਪੈ ਜਾਂਦਾ ਜੀ, ਬਾਦਸ਼ਾਹਪੁਰ ਪਿੰਡ ਹੈ ਸਾਡਾ। ਜੇ ਆਪਾਂ ਆਲੇ ਦੁਆਲੇ ਪਿੰਡਾਂ ਦਾ ਨਾਮ ਲਈਏ ਤਾਂ ਬੜੀ ਘਨੌਰੀ ਤੇ ਰਣੀਕੇ ਪਿੰਡ ਦੇ ਬਿਲਕੁਲ ਵਿਚਾਲੇ ਸਾਡਾ ਪਿੰਡ ਹੈਗਾ ਆ। ਤੁਸੀਂ ਸਾਡੀ ਸ਼ੋਪ ਤੇ ਆ ਕੇ ਦੇਖ ਕੇ ਪਰਖ ਕੇ ਕੱਪੜਾ ਖਰੀਦ ਸਕਦੇ ਹੋ। ਤੁਸੀਂ ਸਾਡੇ ਕੋਲੇ ਆਉਣਾ ਵੀ ਹੋਇਆ ਸਾਨੂੰ ਮੈਸੇਜ ਜ਼ਰੂਰ ਕਰ ਲਿਓ ਇੱਕ ਵਾਰੀ। ਕਈ ਵਾਰੀ ਚਲੋ ਅਸ- ਤੁਸੀਂ ਆਮੋ ਅਸੀਂ ਨਾ ਮਿਲੀਏ ਹਨਾ, ਪਹਿਲਾਂ ਇੱਦਾਂ ਹੋਇਆ ਕਈ ਵਾਰ, ਤੇ ਭੈਣ ਭਾਈ ਆਉਂਦੇ ਆ ਮੱਥ ਕੇ, ਅਸੀਂ ਮਿਲਦੇ ਨਹੀਂ ਹੈਗੇ ਜੀ ਘਰੇ, ਕਿਉਂਕਿ ਇਕੱਲੇ ਆ ਜੀ ਸਾਰੇ ਪਾਸੇ। ਜਿਹਦੇ ਵਰਕਰਾਂ ਨੂੰ ਕਢਾਈਆਂ ਵਗੈਰਾ ਦੇਣ ਜਾਣਾ ਪੈਂਦਾ ਜਾਂ ਕੱਪੜਾ ਵਗੈਰਾ ਲੈਣ ਜਾਣਾ, ਫਿਰ ਅਸੀਂ ਬੰਦ ਕਰਕੇ ਜਾਂਦੇ ਹਾਂ ਦੁਕਾਨ। ਤੇ ਬਾਕੀ ਆਪਣਾ ਔਨਲਾਈਨ ਕੰਮ ਜ਼ਿਆਦਾ ਹੈ ਜੀ, ਔਨਲਾਈਨ ਦਾ ਜ਼ਿਆਦਾ ਹੈਗਾ ਆਪਣਾ ਕੰਮ। ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਜ਼ਰੂਰ ਕਰ ਲਿਓ। ਤੇ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ ਜੀ।